ਕੱਲ ਸਾਡੀ ਸ਼ਾਹਕੁਟ ਸਬ-ਡਿਵੀਜ਼ਨ ਦੇ ਵਿੱਚ ਸਾਡੀਆਂ ਟੀਮਾਂ ਨੂੰ ਕਾਫੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਇੱਕ ਟਰੱਕ ਨੂੰ ਰੋਕ ਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ ਇੱਕ ਕੁਆਂਟਲ 2 ਕਿਲੋ 102 ਕਿਲੋਗ੍ਰam ਜਿਹੜੀ ਐ ਪੌਪੀ ਹਸਕ ਭੁੱਕੇ ਕਹਿ ਦਿੰਨੇ ਆ ਅਸੀਂ ਉਹ ਬਰਾਮਦ ਹੋਈ ਇਹਦੇ ਵਿੱਚ ਸਾਡੇ ਕੋ ਸਪੈਸੀਫਿਕ ਇਨਫੋਰਮੇਸ਼ਨ ਸੀ ਸਾਡੀਆਂ ਟੀਮਾਂ ਕੋ ਵੀ ਇੱਕ ਟਰੱਕ ਜਿਹੜਾ ਹੈਗਾ ਮੋਗੇ ਸਾਈਡ ਤੋਂ ਆ ਰਿਹਾ ਹੈਗਾ ਤੇ ਇਹਦੇ ਵਿੱਚ ਕੰਟਰਾਬੰਡ ਹੋਏ ਹੋ ਸਕਦਾ ਇਮੀਡੀਏਟਲੀ ਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਚ ਇੱਕ ਟੀਮ ਦਾ ਗਠਨ ਕੀਤਾ ਗਿਆ ਡੀਐਸਪੀ ਸ਼ਾਹਕੋਟ ਉਹਨਾਂ ਦੀ ਟੀਮ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਟਰੱਕ ਨੂੰ ਔਰ ਇਹਦੀ ਚੈਕਿੰਗ ਕੀਤੀ ਗਈ ਔਰ ਜਿਹੜੀ ਮੇਨ ਗੱਲ ਦੱਸਣ ਵਾਲੀ ਆ ਵੀ ਇਹਨਾਂ ਨੇ ਇੰਨੀ ਫੂਲ ਪ੍ਰੂਫ ਕੈਵਿਟੀ ਬਣਾਈ ਹੋਈ ਸੀ ਉਹਦੇ ਵਿੱਚ ਤੇ ਜੇ ਤੁਸੀਂ ਉਹਨੂੰ ਖਾਲੀ ਵੀ ਕਰਾ ਕੇ ਦੇਖ ਲਓ ਟਰੱਕ ਨੂੰ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਸਿਗਾ ਵੀ ਇਹਦੇ ਵਿੱਚ ਕੋਈ ਗੱਲ ਛਪਾਈ ਗਈ ਇਕੋ ਨਾਲੇ ਅੰਦਰ ਲੈ ਕੇ ਤਹਿਖਾਨਾ ਕੈਦੋ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਜਿਹੜਾ ਕਾਉਂਟਰਬਾਂਡ ਹੈ ਉਹ ਛਪਾਇਆ ਹੋਇਆ ਸੀ ਔਰ ਉਹ ਤੋਂ ਬਾਅਦ ਜਦੋਂ ਇਹਨਾਂ ਨੇ ਚੰਗੇ ਤਰੀਕੇ ਦੇ ਨਾਲ ਚੈਕਿੰਗ ਕੀਤੀ ਇੰਟੈਰੋਗੇਸ਼ਨ ਕੀਤੀ ਜਿਹੜੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਨੇ ਫਿਰ ਉਹ ਕੰਫੈਸ ਕੀਤਾ ਵੀ ਅਸੀਂ ਇਹ ਇੱਕ ਤਹਿਖਾਨਾ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਇਹ ਮੱਧ ਪ੍ਰਦੇਸ਼ ਤੋਂ ਰਾਜਸਥਾਨ ਤੋਂ ਅੱਗੇ ਵੀ ਅਸੀਂ ਗੇੜੇ ਲਾਏ ਆ ਤੇ ਅਸੀਂ ਉੱਥੋਂ ਸਸਤੀ ਜਿਹੜੀ ਹੈਗੀ ਆ ਭੁੱਕੀ ਲੈ ਕੇ ਤੇ ਇੱਥੇ ਮਹਿੰਗੇ ਭਾਅ ਤੇ ਰੇਟ 'ਚ ਵੇਚਦੇ ਆ ਇਹਨਾਂ ਦੇ ਨਾਲ ਇਹ ਦੋ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਆ ਇਹਨਾਂ ਦੇ ਨਾਮ ਹੈਗੇ ਆ ਹਰਪ੍ਰੀਤ ਉਰਫ ਹੈਪੀ ਇੱਕ ਅਥੂ ਨੰਗੜ ਅੰਬਰਸਰ ਦਾ ਰਹਿਣ ਵਾਲਾ ਔਰ ਇਹਦੇ ਨਾਲ ਜਿਹੜਾ ਵਰਿੰਦਰ ਉਰਫ ਰਾਜੂ ਹੈਗਾ ਉਹ ਤਲਵੰਡੀ ਚੌਧਰੀਆ ਸੁਲਤਾਨਪੁਰ ਲੋਧੀ ਡਿਸਟ੍ਰਿਕਟ ਪੂਠਲਾ ਦਾ ਰਹਿਣ ਵਾਲਾ ਇਹਨਾਂ ਦੇ ਇੰਟੈਰੋਗੇਸ਼ਨ ਤੇ ਦੋ ਬੰਦੇ ਅਰੈਸਟ ਕਰ ਲਏ ਗਏ ਆ ਔਲਰੇਡੀ ਇਹਨ ਦੀ ਇੰਟੈਰੋਗੇਸ਼ਨ 'ਚ ਆਇਆ ਦੋ ਹੋਰ ਜਿਹੜੇ ਮੇਨ ਅਕਿਊਜ਼ਡ ਹੈਗੇ ਨੇ ਇੱਕ ਸੋਨੂ ਦੋਲੇਵਾਲ ਦਾ ਇੱਕ ਬੜਾ ਨਟੋਰੀਅਸ ਪਿੰਡ ਹੈਗਾ ਮੋਗੇ ਦੇ ਵਿੱਚ ਪੈ ਜਾਂਦਾ ਕੋਟੇ ਸੇਖਾਂ ਤੇ ਇੱਕ ਸੱਚਾ ਪਿੰਡ ਪਿੰਦਾ ਸੁਲਤਾਨਪੁਰ ਲੋਧੀ ਚ ਤੇ ਉੱਥੇ ਦਾ ਕਰਨ ਨਾਮ ਦਾ ਬੰਦਾ ਹੈਗਾ ਜਿਹੜੇ ਦੋ ਬੰਦੇ ਨਾ ਨੇ ਦੱਸੇ ਵੀ ਜਿਨ੍ਹਾਂ ਦਾ ਇਹਦੇ ਵਿੱਚ ਸਾਰਾ ਕਾਉਂਟਰਾਬੰਡ ਦੇ ਵਿੱਚ ਮਿਲੀਭੁਗਤ ਸੀ ਗਿਆਪਸ ਦੇ ਵਿੱਚ ਇਹਨਾਂ ਦਾ ਸਾਰਾ ਨੈਟਵਰਕ ਸੀਗਾ ਜਦੋਂ ਹੋਰ ਡਗਾਈ ਦੇ ਨਾਲ ਇਹਦੀ ਤਫਤੀਸ਼ ਕੀਤੀ ਗਈ ਕੇਸ ਦੀ ਇਕ ਬੜਾ ਸਨਸਨੀਖੇ ਖੁਲਾਸਾ ਹੋਇਆ ਵੀ ਜਿਹੜੇ ਇਹਨਾਂ ਦੇ ਕਿੰਗਪਿੰਨ ਸੀਗੇ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਦਾ ਇਹ ਸਾਰਾ ਸਪਲਾਈ ਨੈਟਵਰਕ ਸੀਗਾ ਉਹ ਤਿੰਨ ਬੰਦੇ ਦੋ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੈਠ ਕੇ ਉੱਥੋਂ ਆਪਰੇਟ ਕਰ ਰਹੇ ਸੀ ਇੱਕ ਬੰਦਾ ਕਪੂਰਸਲਾ ਜੇਲ੍ਹ ਦੇ ਵਿੱਚ ਸੀਗਾ ਔਰ ਦੋ ਬੰਦੇ ਜਿਹੜੇ ਉਹ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਸੀਗੇ ਜਦੋਂ ਇੰਟੈਰੋਗੇਸ਼ਨ ਕਰਕੇ ਉਹਨਾਂ ਦਾ ਸਾਰਾ ਅਸੀਂ ਚੈੱਕ ਕੀਤਾ ਰਿਕਾਰਡ ਉਹਨਾਂ ਦਾ ਐਨਾਲਿਸਿਸ ਕੀਤਾ ਜਿਹੜਾ ਟੈਕਨੀਕਲ ਡਾਟਾ ਹੈਗਾ ਉਥੋਂ ਇਹ ਗੱਲ ਸਾਹਮਣੇ ਆਈ ਵੀ ਉਹ ਇਹਨਾਂ ਨੂੰ ਡਾਇਰੈਕਸ਼ਨ ਦਿੰਦੇ ਸੀਗੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਪਰ ਇਹ ਬੰਦੇ ਸਾਰੇ ਥੈਲਡੀ ਟੀਮ ਜਿਹੜੀ ਹੈਗੀ ਆ ਉਹ ਕੰਮ ਕਰਦੀ ਸੀ ਅਸੀਂ ਸਾਰੇ ਬੰਦਿਆਂ ਨੂੰ ਉਹਨਾਂ ਨੂੰ ਜਿਹੜੇ ਜੇਲ੍ਹ ਦੇ ਵਿੱਚ ਕਿਊਸਡੇ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਹੈਗਾ ਟੋਟਲ 7 ਕਿਊਸ ਜਿਹੜੇ ਹੈਗੇ ਆ ਇਸ ਕੇਸ ਦੇ ਵਿੱਚ ਅਸੀਂ ਉਹਨਾਂ ਨੂੰ ਮੁਰਜ਼ਮ ਬਣਾਇਆ ਹੈਗਾ ਉਹਨਾਂ ਚੋਂ 2 ਅਰੈਸਟ ਕਰ ਲਏ ਗਏ 2 ਬੰਦੇ ਬਾਹਰ ਨੇ ਜਿਹੜੇ ਇੱਕ ਡਿਸਟ੍ਰਿਕਟ ਮੋਗੇ ਦੇ ਰਹਿਣ ਵਾਲਾ ਔਰ ਇੱਕ ਕਪੂਰਥਲੇ ਦਾ ਰਹਿਣ ਵਾਲਾ ਔਰ ਤਿੰਨ ਬੰਦੇ ਆਲਰੇਡੀ ਜੇਲ੍ਹਾਂ ਚ ਜਿਨ੍ਹਾਂ ਨੂੰ ਪ੍ਰੋਡਕਸ਼ਨ ਬ੍ਰਾਂਡ ਤੇ ਲਿਆ ਕੇ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾਵੇਗਾ ਔਰ ਜਿੰਨਾ ਇਹਨਾਂ ਦਾ ਨੈਟਵਰਕ ਹੈਗਾ ਟੋਟਲ ਸਪਲਾਈ ਚੇਨ ਆ ਉਹਦੇ ਬਾਰੇ ਪਤਾ ਕੀਤਾ ਜਾਵੇਗਾ ਸਾਡੀਆਂ ਟੀਮਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਇਹ ਮੱਧ ਪ੍ਰਦੇਸ਼ ਔਰ ਰਾਜਸਥਾਨ ਤੋਂ ਜਿਹੜੀ ਭੁੱਕੀ ਦੀ ਸਪਲਾਈ ਆ ਰਹੀ ਸੀ ਉਹਨੂੰ ਇਹਨਾਂ ਨੇ ਸਪਲਾਈ ਚੇਨ ਨੂੰ ਤੋੜਿਆ ਹੈਗਾ ਔਰ ਸਾਡੀ ਗਵਰਨਮੈਂਟ ਸਾਡੇ ਡੀਜੀਪੀ ਸਾਹਿਬ ਅਸੀਂ ਕਮਿਟਿਡ ਹੈਗੇ ਆਂ ਜਿਹੜਾ ਪੰਜਾਬ ਹੈਗਾ ਇਹਦੇ ਵਿੱਚੋਂ ਨਸ਼ਾ ਹਰ ਕੀਮਤ ਤੇ ਖਤਮ ਕੀਤਾ